ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ। Kalu Sahora ਉਨਾਹਠ ਗਿਆਰਾਂ Group ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਤੇ ਜਿੰਨੇ ਵੀ ਸੱਜਣ ਮਿੱਤਰ ਜੁੜੇ ਨੇ ਜੀ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਤੇ ਵਾਹਿਗੁਰੂ ਚੜ੍ਹਦੀ ਕਲਾ 'ਚ ਰੱਖੇ ਸਾਰੇ ਵੀਰਾਂ ਨੂੰ ਜੀ। ਇੱਕ ਛੋਟਾ ਜਿਹਾ ਨੁਕਤਾ ਦੱਸਣਾ ਤੁਹਾਨੂੰ ਅੱਜ। ਕਈ ਵਾਰੀ ਕੀ ਹੁੰਦਾ ਨਾ, ਜਦੋਂ ਕਬੂਤਰ ਬਿਮਾਰ ਹੋ ਜਾਂਦੇ ਆ ਜਾਂ ਕਬੂਤਰ ਸੁੱਕ ਜਾਂਦਾ ਏ, ਜਾਂ ਕਈ ਵਾਰ ਅਚਾਨਕ ਹੀ ਕੋਈ ਪੁੱਠਾ ਸਿੱਧਾ ਦਾਣਾ ਜਾਂ ਕੋਈ ਏਦਾਂ ਦੀ ਚੀਜ਼ ਖਾ ਲੈਂਦਾ ਏ, ਤੇ ਕਬੂਤਰ ਨਾ ਬਲੱਡ ਵਾਲੀਆਂ ਬਿੱਠਾਂ ਲੱਗ ਜਾਂਦੇ ਮਾਰਨ, ਜਿਵੇਂ ਖੂਨ ਬਿੱਠ ਵਾਲੀ ਜਗ੍ਹਾ ਖੂਨ ਲੱਗ ਜਾਂਦਾ ਹੁਣ ਜੀ, ਹਨਾ। ਤੇ ਉਹ ਚੀਜ਼ ਦਾ ਆਪਾਂ ਤੁਹਾਨੂੰ ਪ੍ਰੋਪਰ ਇਲਾਜ ਦੱਸਦੇ ਹਾਂ ਅੱਜ, ਠੀਕ ਆ। ਆਪਾਂ ਆਪਾਂ ਖੁਦ ਅਜਮਾਇਆ ਵਾ ਤੇ ਕਰਿਆ ਵਾ ਜੀ ਉਹ। ਤੇ ਤੁਸੀਂ ਕੀ ਕਰਨਾ ਜੇ ਕਦੇ ਪ੍ਰੋਬਲਮ ਪੈਂਦੀ ਹੈ ਏਦਾਂ, ਜਿਵੇਂ ਹਲਦੀ ਹੋ ਗਈ, ਬਰਾਬਰ ਮਾਤਰਾ 'ਚ ਸਮਾਨ ਲੈਣਾ, ਜਿਵੇਂ ਹਲਦੀ ਹੋ ਗਈ, ਹਲਦੀ ਤੋਂ ਬਾਅਦ ਆਪਣਾ ਜੀਰਾ ਹੁੰਦਾ ਹੈ ਜੀ, ਠੀਕ ਹੈ। ਤੇ ਇੱਕ ਨਾ ਬੂਟੀ ਆਉਂਦੀ ਹੈ, ਬੂਟੀ ਜਾਂ ਬੂਟਾ ਕਹਿ ਲਓ ਹਨਾ, ਆਪਣਾ ਉਹਦੇ ਨਾਂ ਦੀ ਪੱਥਰ ਛੱਟ ਪੱਥਰ ਚੱਟ ਨਾਂ ਦਾ ਪੱਤਾ ਹੁੰਦਾ, ਜਿਵੇਂ ਬੂਟਾ ਹੁੰਦਾ ਉਹ। ਆਪਾਂ ਨੇ ਕੀ ਕਰਨਾ ਜੇ ਇਦਾਂ ਦੀ ਕਿਤੇ ਪ੍ਰੋਬਲਮ ਆ ਜਾਵੇ, ਵੈਸੇ ਤਾਂ ਵਾਹਿਗੁਰੂ ਕਰੇ ਵੀ ਇਦਾਂ ਦੀ ਪ੍ਰੋਬਲਮ ਨਾ ਆਵੇ ਹਨਾ, ਕਬੂਤਰਾਂ ਦਾ ਦੇਖੋ ਅੰਦਰ ਪਟ ਜਾਂਦਾ ਹੈ, ਕਹਿਣ ਦਾ ਮਤਲਬ ਤਕਲੀਫ ਬਹੁਤ ਹੁੰਦੀ ਹੈ ਨਾ, ਆਪਣਾ ਖੂਨ ਆਉਣਾ ਤੁਹਾਨੂੰ ਪਤਾ ਹੀ ਹੈ ਨਾ। ਤੇ ਖੂਨ ਉਦੋਂ ਆਉਂਦਾ ਜਦੋਂ ਲੀਵਰ ਦੇ ਵਿੱਚ ਜ਼ਿਆਦਾ ਹੀ ਪ੍ਰੋਬਲਮ ਹੋ ਜਾਵੇ, ਜਾਂ ਜਿਵੇਂ ਜਿੱਥੇ ਦਾਣਾ ਜਾਂਦਾ ਏ ਹਨਾ, ਹਾਜ਼ਮ ਹੋਣ ਤੋਂ ਬਾਅਦ ਜਿਵੇਂ ਆਪਾਂ ਕਹਿੰਦੇ ਨੇ ਵੀ ਬਿੱਠਾਂ ਕਰਦੇ ਆ ਜਾਂ ਲੈਟਰਿੰਗ ਕਰਦੇ ਕਬੂਤਰ, ਠੀਕ ਹੈ, ਉੱਥੇ ਉਹਦੇ ਅੰਦਰ ਵੀ ਜ਼ਖਮ ਹੋ ਜਾਂਦੇ ਆ ਬਾਈ। ਆਪਾਂ ਕੀ ਕਰਨਾ ਬਾਈ, ਤਿੰਨੇ ਚੀਜ਼ਾਂ ਨਾ ਬਰਾਬਰ ਮਾਤਰਾ ਚ ਲੈਣੀਆਂ ਏ ਬਈ, ਹਲਦੀ ਲੈਣੀ ਆ ਤੇ ਜੀਰਾ ਲੈਣਾ ਏ, ਇਹਨਾਂ ਨੂੰ ਕੁੱਟ ਕੇ ਰੱਖ ਲੈਣਾ। ਜੇ ਇਹਨਾਂ ਨੂੰ ਕੁੱਟ ਕੇ ਰੱਖ ਲੈਣਾ ਜੀ, ਜਦੋਂ ਕਦੇ ਪ੍ਰੋਬਲਮ ਪੈਂਦੀ ਹੈ ਇਦਾਂ ਦੀ, ਜਿਵੇਂ ਬਰਾਬਰ ਮਾਤਰਾ ਦੇ ਵਿੱਚ ਹਲਦੀ, ਬਰਾਬਰ ਮਾਤਰਾ ਦੇ ਵਿੱਚ ਜੀਰਾ, ਜਾਂ ਤਾਂ ਤੁਰੰਤੇ ਕੁੱਟ ਲਓ, ਜਾਂ ਤੁਰੰਤ ਨਹੀਂ ਕੁੱਟਣਾ ਤੇ ਕੁੱਟ ਕੇ ਰੱਖ ਲਓ। ਆਪਾਂ ਨੇ ਕੀ ਕਰਨਾ, ਜਿਹੜੇ ਪੱਥਰ ਜੜ ਦੇ ਪੱਤੇ ਆ ਮੌਕੇ ਤੇ ਜਦੇ ਹੀ ਲੈਣੇ ਨੇ, ਇਹ ਵੀ ਸੁਕਾ ਕੇ ਨਹੀਂ ਰੱਖਣੇ ਹੈਗੇ। ਜਦੋਂ ਕਿਤੇ ਕਬੂਤਰਾਂ ਦੇ ਅੰਦਰ ਪ੍ਰੋਬਲਮ ਆਉਂਦੀ ਹੈ ਇਹਨਾਂ ਦੀ, ਆਪਾਂ ਨੇ ਇਹਦਾ ਲੇਪ ਜਿਹਾ ਬਣਾ ਲੈਣਾ, ਜਿਵੇਂ ਬਰਾਬਰ ਮਾਤਰਾ ਚ ਲੈ ਕੇ ਇੱਕ ਚੁੰਡੀ ਹਲਦੀ ਦੀ ਲੈ ਲੈਣੀ ਇੱਕ ਕਬੂਤਰ ਦੇ ਹਿਸਾਬ ਨਾਲ, ਇੱਕ ਕਬੂਤਰ ਇੱਕ ਕਬੂਤਰ ਦੇ ਹਿਸਾਬ ਨਾਲ, ਤੇ ਇੱਕ ਲੈ ਲੈਣੀ ਜੀਰੇ ਦੀ ਚੁਟਕੀ, ਦੋਨਾਂ ਨੂੰ ਮਿਕਸ ਕਰ ਲੈਣਾ ਹੈ ਤੇ ਉਹਦੇ ਵਿੱਚ ਆਪਾਂ ਨੇ ਇੰਨਾ ਕੁ ਮਤਲਬ ਪੱਤਾ ਪਾ ਲੈਣਾ ਹੈ ਤੋੜ ਕੇ, ਉਹਨਾਂ ਨੂੰ ਚੰਗੀ ਤਰ੍ਹਾਂ ਕੁੱਟ ਕੇ ਉਹ ਭਿਓ ਕੇ ਰੱਖਣਾ ਹੈ। ਉਹ ਰਾਤ ਨੂੰ ਭਿਉਣਾ ਹੈ, ਸਵੇਰੇ ਮਾਰਨਿੰਗ ਨਿੰਨੇ ਕਾਲਜੇ ਦੇਣਾ ਜੀ, ਉਹਦਾ ਪਾਣੀ ਦੇਣਾ। ਜਿਵੇਂ ਇੱਕ ਇੱਕ ਚੁੰਡੀ ਉਹਦੀ ਹੋ ਗਈ, ਪੱਚੀ ਐਮ ਐਲ ਹੋ ਗਿਆ ਪਾਣੀ, ਵੀਹ ਤੋਂ ਪੱਚੀ ਐਮ ਐਲ, ਤੇ ਐਡਾ ਕੁ ਪੱਤਾ ਹੋ ਗਿਆ ਪੱਥਰ ਚੱਟ ਦਾ ਜੀ। ਜੇ ਕਬੂਤਰ ਵੱਧ ਹੋਣ ਤੇ ਤੁਸੀਂ ਡੋਜ਼ ਉਹ ਹਿਸਾਬ ਨਾਲ ਬਣਾ ਲੈਣੀ ਹੈ, ਠੀਕ ਹੈ। ਜਿਵੇਂ ਕਬੂਤਰ ਪੰਜ ਹੈ ਤਾਂ ਪੰਜ ਪੰਜ ਚੁੰਡੀਆਂ ਜੀਰੇ ਦੀਆਂ, ਪੰਜੇ ਚੁੰਡੀਆਂ ਹਲਕੀਆਂ ਹਲਕੀਆਂ ਪਾ ਲੈਣੀਆਂ ਆਪਾਂ ਨੇ ਹਲਦੀ ਦੀਆਂ, ਤੇ ਐਡੇ ਐਡੇ ਪੀਸ ਲਾ ਲਓ ਪੰਜ ਪੱਤਿਆਂ ਦੇ ਪਾ ਲੈਣੇ ਆ ਜੀ। ਕੁੱਟ ਕੇ ਉਹਨੂੰ ਚੰਗੀ ਤਰ੍ਹਾਂ ਆਪਾਂ ਨੇ ਵੀਹ ਜਾਂ ਪੱਚੀ ਐਮ ਐਲ ਦੇ ਹਿਸਾਬ ਨਾਲ ਪਾਣੀ ਪਾ ਕੇ, ਪੰਜ ਕਬੂਤਰਾਂ ਦਾ ਸੌ ਐਮ ਐਲ ਪਾ ਲਓ ਜਾਂ ਇੱਕ ਸੌ ਪੱਚੀ ਐਮ ਐਲ ਪਾ ਲਓ। ਰਾਤ ਨੂੰ ਭਿਉਣਾ ਏ, ਮਤਲਬ ਘੱਟੋ ਘੱਟ ਵੀ ਤੇਰਾਂ ਚੌਦਾਂ ਘੰਟੇ ਪਾਣੀ ਭਿੱਜਿਆ ਵਾ ਹੋਵੇ। ਰਾਤ ਨੂੰ ਭਿਉਣਾ, ਮਾਰਨਿੰਗ ਦੇਣਾ ਏ। ਤੇ ਨਾਲ ਆਪਾਂ ਨੇ ਲੀਵਰ ਵਾਲੀ ਕੋਈ ਵੀ ਦਵਾਈ ਆਪਾਂ ਦੇ ਸਕਦੇ ਹਾਂ ਜਿਹੜੀ ਲੀਵਰ ਨੂੰ ਸੈੱਟ ਰੱਖਦੀ ਆ, ਜਿਹੜੀ ਤੁਹਾਨੂੰ ਬੈਸਟ ਲੱਗਦੀ ਹੈ। ਲਈ ਬਾਵਨ ਲੈ ਲਓ, ਪ੍ਰੋਟੋਨ ਲੈ ਲਓ ਜਾਂ ਕੋਈ ਹੋਰ ਬਹੁਤ ਆਉਂਦੀਆਂ ਜੀ ਲੀਵਰ ਦੇ ਲਈ। ਆਪਾਂ ਨੇ ਨਾਲ ਲੀਵਰ ਵਾਲੀ ਦਵਾਈ ਸਟਾਰਟ ਕਰਨੀ ਆ, ਤੇ ਜਿਹੜੀਆਂ ਚੀਜ਼ਾਂ ਤੁਹਾਨੂੰ ਮੈਂ ਦੱਸੀਆਂ ਦੇਸੀ ਚੀਜ਼ਾਂ, ਨਾਲ ਇਹ ਸਟਾਰਟ ਕਰ ਦੇਣੀਆਂ ਜੀ। ਦੋ ਜਾਂ ਤਿੰਨ ਦਿਨ ਬਾਅਦ ਤੁਹਾਨੂੰ ਐਨ ਪੂਰਾ ਵਧੀਆ ਰਿਜ਼ਲਟ ਮਿਲ ਜੂਗਾ। ਜਿਹੜੇ ਕਬੂਤਰਾਂ ਦੇ ਅੰਦਰ ਇਦਾਂ ਦੀ ਕਦੇ ਪ੍ਰੋਬਲਮ ਆ ਜਾਵੇ, ਖੂਨ ਵਾਲੀਆਂ ਬਿੱਠਾਂ ਮਾਰਨ ਲੱਗ ਜਾਂਦੇ ਆ, ਤੇ ਉਹਦਾ ਪੱਕਾ ਇਲਾਜ ਹੈ ਜੀ ਇਹ। ਮਿਲਦੇ ਆ ਜੀ ਅਗਲੀ ਵੀਡੀਓ ਦੇ ਵਿੱਚ ਅਗਲੇ ਟੌਪਿਕ ਦੇ ਨਾਲ ਜੀ। ਜਦ ਤੱਕ ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ। ਬਾਈ ਜੀ, ਵੀਡੀਓ ਥੋੜੀ ਘੱਟ ਤਾਂ ਪਾਉਂਦੇ ਆ, ਟਾਈਮ ਦਾ ਚੱਕਰ ਹੈ, ਕੰਮਕਾਰ 'ਚ ਬਿਜ਼ੀ ਹੁੰਨੇ ਬਾਈ। ਤੇ ਜਿੰਨਾ ਹੋ ਸਕਿਆ ਵੱਧ ਤੋਂ ਵੱਧ ਹੈਲਪ ਕਰਾਂਗੇ, ਵੱਧ ਤੋਂ ਵੱਧ ਨਵੇਂ ਕਬੂਤਰਬਾਜ਼ਾਂ ਨੂੰ ਦੱਸਾਂਗੇ, ਤੇ ਆਪਣੀ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਬਾਈ, ਤੇ ਜਿੰਨੇ ਵੀ ਭਰਾ ਨੇ।